ਸ਼੍ਰੋਮਣੀ ਅਕਾਲੀ ਦਲ ਵੱਲੋਂ ਲਗਾਤਾਰ ਕੋਈ ਨਾ ਕੋਈ ਤਕਰੀਰ ਕੱਸੀ ਜਾ ਰਹੀ ਹੈ। ਪਹਿਲਾਂ ਆਪ ਜ਼ਿਮਨੀ ਚੋਣ ਵੀ ਨਹੀਂ ਲੜੇ, ਜ਼ਿਮਨੀ ਚੋਣਾਂ ਹੋਈਆਂ, ਅਕਾਲੀ ਦਲ ਹਿੱਸਾ ਨਹੀਂ ਲੈਂਦਾ, ਤੇ ਹੁਣ ਹੋਣ ਵਾਲੀਆਂ ਚੋਣਾਂ ਨੂੰ ਰੋਕਣ ਵਾਸਤੇ ਅਪੀਲ ਜਿਹੜੀ ਹੈ ਉਹ ਦਾਇਰ ਕੀਤੀ ਗਈ ਹੈ। ਪਰ ਇਸ ਅਪੀਲ ਦੇ ਪਿੱਛੇ ਇੱਕ ਕਾਰਨ ਮਹੱਤਵਪੂਰਨ ਹੈ, ਇੱਕ ਵੱਡਾ ਕਾਰਨ ਹੈ, ਜਿਸ ਵਾਸਤੇ ਡਾਕਟਰ ਦਲਜੀਤ ਚੀਮਾ ਨੇ ਇਹ ਅਪੀਲ ਕੀਤੀ ਹੈ। ਸਮੂਹ ਅਕਾਲੀ ਦਲ ਦੇ ਵੱਲੋਂ ਇਹ ਅਪੀਲ ਪੰਜਾਬ ਸਰਕਾਰ ਨੂੰ ਔਰ ਇਲੈਕਸ਼ਨ ਕਮਿਸ਼ਨ ਨੂੰ ਕੀਤੀ ਗਈ ਹੈ। ਆਖਿਰ 15 ਦਿਨਾਂ ਦੇ ਲਈ ਚੋਣਾਂ ਕਿਉਂ ਰੋਕੀਆਂ ਜਾ ਰਹੀਆਂ ਨੇ ਜਾਂ ਕਿਉਂ ਅਪੀਲ ਕੀਤੀ ਜਾ ਰਹੀ ਹੈ ਕਿ ਚੋਣਾਂ ਰੋਕੀਆਂ ਜਾਣ, ਸਵਾਲ ਇਹ ਖੜਾ ਹੋ ਗਿਆ। ਡਾਕਟਰ ਦਲਜੀਤ ਚੀਮਾ ਨੇ ਇੱਕ ਸੋਸ਼ਲ ਮੀਡੀਆ ਪੋਸਟ ਸਾਂਝੀ ਕੀਤੀ ਔਰ ਉਸ ਪੋਸਟ ਦੇ ਵਿੱਚ ਇਹ ਕਾਰਨ ਜਿਹੜਾ ਉਹ ਵਾਜਬ ਤੌਰ ਦੇ ਉੱਤੇ ਲਿਖਿਆ। ਦਰਅਸਲ ਨਗਰ ਨਿਗਮ ਦੀਆਂ ਚੋਣਾਂ ਜਿਹੜੀਆਂ ਨੇ ਉਹ ਹੋਣੀਆਂ ਨੇ ਔਰ ਉਸ ਵਾਸਤੇ ਅਜੇ ਤੱਕ ਤਰੀਕ ਤਾਂ ਫਾਈਨਲ ਨਹੀਂ ਸੀ ਹੋਈ, ਜਿਹਨੂੰ ਲੈ ਕੇ ਖਬਰਾਂ ਦੇ ਵਿੱਚ ਆਰਟੀਕਲਸ ਛਪ ਰਹੇ ਨੇ ਕਿ ਜਿਹੜੇ ਕੈਂਡੀਡੇਟਸ ਨੇ ਉਹ ਆਪ ਮੁਹਾਰੇ ਹੀ ਪ੍ਰਚਾਰ ਕਰਨ ਲੱਗ ਗਏ ਨੇ, ਆਪ ਮੁਹਾਰੇ ਹੀ ਐਲਾਨ ਕਰਨ ਲੱਗ ਗਏ ਨੇ। ਸੋ ਇੱਕ ਪਾਸੇ ਤਾਂ ਅਜੇ ਉਹਦੀ ਤਰੀਕ ਆਉਣੀ ਬਾਕੀ ਹੈ, ਪਰ ਦੂਜੇ ਪਾਸੇ ਉਸ ਤਰੀਕ ਨੂੰ ਅੱਗੇ ਵਧਾਉਣ ਦੀ ਅਪੀਲ ਜਿਹੜੀ ਹੈ ਉਹ ਅਕਾਲੀ ਦਲ ਵੱਲੋਂ ਕੀਤੀ ਗਈ ਹੈ। ਕੀ ਕੁਝ ਲਿਖਿਆ ਗਿਆ, ਆਓ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਦਰਅਸਲ ਡਾਕਟਰ ਦਲਜੀਤ ਚੀਮਾ ਵੱਲੋਂ ਆਪਣੀ ਇਸ ਫੇਸਬੁੱਕ ਜਾਂ ਸੋਸ਼ਲ ਮੀਡੀਆ ਪੋਸਟ ਦੇ ਉੱਤੇ ਸਾਫ਼ ਲਿਖਿਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਸਰਕਾਰ ਅਤੇ ਰਾਜ ਚੋਣ ਕਮਿਸ਼ਨ ਨੂੰ ਚਾਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੇ ਸ਼ਹੀਦੀ ਪੰਦਰਵਾੜੇ ਦੇ ਸਾਲਾਨਾ ਇਤਿਹਾਸਕ ਦਿਹਾੜੇ, ਜੋ ਕਿ 15 ਦਸੰਬਰ ਤੋਂ 31 ਦਸੰਬਰ ਤੱਕ ਆਉਣਾ ਹੈ, ਦੌਰਾਨ ਸਥਾਨਕ ਸਰਕਾਰਾਂ ਦੀਆਂ ਚੋਣਾਂ ਦਾ ਨਾ ਕਰਵਾਉਣ ਦੀ ਅਪੀਲ ਜਿਹੜੀ ਹੈ ਉਹ ਕੀਤੀ ਹੈ। ਇਸ ਸਮੇਂ ਦੌਰਾਨ ਲੱਖਾਂ ਲੋਕ ਸ਼ਰਧਾਂਜਲੀ ਦੇਣ ਲਈ ਕੁਰਬਾਨੀਆਂ ਦੇ ਇਸ ਬੇਮਿਸਾਲ ਇਤਿਹਾਸ ਨਾਲ ਜੁੜੇ ਸਾਰੇ ਧਾਰਮਿਕ ਸਥਾਨਾਂ ਉੱਤੇ ਸ਼ਰਧਾ ਪ੍ਰਗਟ ਕਰਨ ਜਾਂਦੇ ਨੇ। ਇਸ ਲਈ ਇਸ ਸਮੇਂ ਦੌਰਾਨ ਕੋਈ ਵੀ ਚੋਣਾਂ ਸ਼ਾਂਤੀਪੂਰਨ ਅਤੇ ਪਵਿੱਤਰ ਮਾਹੌਲ ਨੂੰ ਖਰਾਬ ਕਰੇਗੀ ਅਤੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਵੇਗੀ। ਫਿਲਹਾਲ ਇਹ ਕਾਰਨ ਜਿਹੜਾ ਇਹ ਦਿੱਤਾ ਗਿਆ ਔਰ ਜਿਵੇਂ ਕਿਹਾ ਸੀ ਕਿ ਇੱਕ ਵਾਜਬ ਕਾਰਨ ਨਜ਼ਰ ਵੀ ਆਉਂਦਾ, ਕਿਉਂਕਿ ਸ਼ਹੀਦੀ ਪੰਦਰਵਾੜਾ ਹੈਗਾ ਔਰ ਇਸੇ ਦਰਮਿਆਨ ਜਿੱਥੇ ਸ਼ਰਧਾ ਭਿੱਜੀਆਂ ਸੰਗਤਾਂ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਵਿੱਚ ਜਾ ਕੇ ਨਤਮਸਤਕ ਹੋਣਗੀਆਂ, ਤੇ ਇਹੋ ਜਿਹੀ ਸਥਿਤੀ ਦੇ ਵਿੱਚ ਚੋਣਾਂ ਰੱਖਣਾ ਇਹ ਚੰਗੀ ਗੱਲ ਨਹੀਂ ਮੰਨੀ ਜਾ ਸਕਦੀ। ਪਰ ਦੂਜੇ ਪਾਸੇ ਜ਼ਰੂਰ ਜਿਹੜਾ ਫੈਸਲਾ ਹੈ ਉਹ ਚੋਣ ਕਮਿਸ਼ਨ ਨੇ ਲੈਣਾ, ਉਹ ਵੀ ਕੁਝ ਕਰਿਕੂਲਮਸ ਹੁੰਦੇ ਨੇ, ਕੋਈ ਪ੍ਰੋਟੋਕਾਲਸ ਹੁੰਦੇ ਨੇ ਜਿਨ੍ਹਾਂ ਦੇ ਆਧਾਰ ਦੇ ਉੱਤੇ ਫੈਸਲਾ ਲੈਣਾ ਹੁੰਦਾ। ਤੇ ਦੂਜੇ ਪਾਸੇ ਇਹ ਅਪੀਲ, ਕੀ ਕੁਝ ਹੁੰਦਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।